ਸਤਿ ਸ੍ਰੀ ਅਕਾਲ, ਮੈਂ ਹਾਂ ਚੰਚਲ ਮਨੋਹਰ ਸਿੰਘ। ਤੁਸੀਂ ਦੇਖ ਰਹੇ ਹੋ Punjabi Family Chef YouTube channel. ਅੱਜ ਅਸੀਂ ਆਪਣੇ ਦਰਸ਼ਕਾਂ ਕੋਲ ਬੜੇ ਲੰਮੇ ਸਮੇਂ ਤੋਂ ਬਾਅਦ ਸਾਂਝ ਬਣਾਈ ਹੈ। ਉਹਦੇ ਕੁਝ ਬੜੇ ਕੋਈ ਅਜਿਹੇ ਕਾਰਨ ਬਣ ਗਏ ਸੀ। ਸੋ ਅੱਜ ਅਸੀਂ ਤੁਹਾਡੇ ਕੋਲ ਲੈ ਕੇ ਆਏ ਹਾਂ ਵੈਜੀਟੇਬਲ ਬਰਿਆਨੀ ਦੀ ਰੈਸਪੀ। ਕਈ ਦਰਸ਼ਕਾਂ ਨੇ ਮੰਗ ਕੀਤੀ ਕਿ ਵੈਜੀਟੇਬਲ ਬਰਿਆਨੀ ਦੀ ਵੀ ਤੁਸੀਂ ਸਾਨੂੰ ਰੈਸਪੀ ਦੱਸੋ, ਔਰ ਇਸ ਵਿੱਚ ਬਹੁਤ ਸਾਰੀਆਂ ਚੀਜ਼ਾਂ ਪੈਂਦੀਆਂ। ਸੋ ਤੁਹਾਨੂੰ ਇਹਦੇ ਲਈ ਅਸੀਂ ਇੱਕ ਪੋਸਟਰ ਵੀਡੀਓ ਦੇ ਸ਼ੁਰੂ ਚ ਲਾਵਾਂਗੇ, ਫਿਰ ਉਹ ਪੋਸਟਰ ਅੰਤ ਤੇ ਲਾਵਾਂਗੇ, ਫਿਰ ਅਸੀਂ ਡਿਸਕ੍ਰਿਪਸ਼ਨ 'ਚ ਵੀ ਉੱਥੇ ਤੁਸੀਂ ਪੜ੍ਹ ਸਕਦੇ ਹੋ, ਕਿਉਂਕਿ ਬੜੀ ਲੰਬੀ ਲਿਸਟ ਹੈ। 11 ਚੀਜ਼ਾਂ ਸਬਜ਼ੀਆਂ ਦੀਆਂ ਸੰਬੰਧਿਤ ਪੈਣੀਆਂ ਤੇ 13 ਗਰਮ ਮਸਾਲੇ। ਸੋ ਸਭ ਤੋਂ ਪਹਿਲੇ ਚਾਹੀਦੇ ਨੇ ਸਾਨੂੰ ਚਾਵਲ, ਟਮਾਟਰ, ਪਿਆਜ਼, ਅਦਰਕ ਤੇ ਹਰਾ ਧਨੀਆ, ਪਨੀਰ, ਗਾਜਰਾਂ, ਮਟਰ, ਖੁੰਬਾਂ, ਲਸਣ, ਹਰੀ ਮਿਰਚ। ਸੋ ਇਹ ਤੇ ਹਨ ਸਬਜ਼ੀਆਂ, ਔਰ ਇਹਨਾਂ ਨੂੰ ਅਸੀਂ ਤਿਆਰ ਕਰਾਂਗੇ ਸਰਸੋਂ ਦੇ ਤੇਲ ਵਿੱਚ, ਕੱਚੀ ਦਾਨੀ ਦਾ ਘਰ ਦਾ ਕੱਢਿਆ ਹੋਇਆ। ਹੁਣ ਮਸਾਲੇ ਦੀ ਲਿਸਟ ਲੰਬੀ ਹੈ, ਇਹ ਤਾਂ ਅਸੀਂ ਤੁਹਾਨੂੰ 11 ਦੱਸੀਆਂ। ਹੁਣ ਸੁਣੋ: ਦਾਲਚੀਨੀ, ਜੀਰਾ, ਮੋਟੀ ਇਲਾਚੀ, ਚੱਕਰੀਆਂ ਜਿਹਨੂੰ ਐਨੀਜ਼ ਸਟਾਰ ਕਹਿੰਦੇ ਨੇ, ਦੇਗਚੀ ਮਿਰਚ, ਲੌਂਗ, ਛੋਟੀ ਇਲਾਚੀ, ਗਰਮ ਮਸਾਲਾ, ਕੇਵੜਾ, ਨਮਕ, ਮੇਵਾ, ਕਾਜੂ। ਇਹ ਚੀਜ਼ਾਂ ਇਸ ਬਿਰਿਆਨੀ 'ਚ ਅਸੀਂ ਪਾਵਾਂਗੇ, ਫਿਰ ਬਿਰਿਆਨੀ ਤਿਆਰ ਹੋਏਗੀ। ਉਹਦੀ ਰੈਸਪੀ ਅੱਗੇ ਦੱਸਦੇ ਹਾਂ। ਔਰ ਇੱਥੇ ਇੱਕ ਚੇਤਾਵਨੀ ਤੁਹਾਨੂੰ ਸ਼ੁਰੂ 'ਚ ਹੀ ਦਿੰਦਾ ਕਿ ਤੁਸੀਂ ਜਿਹੜੇ ਸਬਜ਼ੀਆਂ ਜਦੋਂ ਕੁੱਕ ਕਰ ਲੈਣੀਆਂ ਨਾ, ਆਪਣੀਆਂ ਤਿਆਰ ਕਰ ਲੈਣੀ ਹੈ ਸਬਜ਼ੀ ਗ੍ਰੇਵੀ ਵਾਲੀ, ਉਸ ਤੋਂ ਪਹਿਲੇ ਤੁਸੀਂ ਜਿਹੜੇ ਚਾਵਲ ਹਨ, ਚਾਹੇ ਉਹ ਤੁਸੀਂ ਕੋਈ ਵੀ ਵੈਰਾਈਟੀ ਲੈਂਦੇ ਹੋ ਚਾਵਲਾਂ ਦੀ, ਇਹਦਾ ਕੋਈ ਨਹੀਂ, ਪਰ ਉਹਨਾਂ ਨੂੰ 50 ਤੋਂ 60% ਬੋਇਲ ਕਰਕੇ ਪਹਿਲੇ ਪਕਾ ਲੈਣਾ, ਕਿਉਂਕਿ ਫਿਰ ਅਸੀਂ ਜਿਸ ਵੇਲੇ ਵੈਜੀਟੇਬਲ ਬਰਿਆਨੀ ਦੀਆਂ ਸਬਜ਼ੀਆਂ ਤਿਆਰ ਕਰਕੇ ਉਹਦੇ 'ਚ ਪਾਣੀ ਹੈ ਤੇ ਫਿਰ ਉਹ ਬਾਕੀ ਕੁਕਿੰਗ ਭਾਫ 'ਤੇ ਹੋਏਗੀ, ਜਿਹੜੀ ਅਸੀਂ ਕਿਸੇ ਵੀ ਭਾਂਡੇ ਵਿੱਚ ਪਾ ਕੇ ਉਸ ਨੂੰ ਉੱਪਰੋਂ ਢੱਕ ਦਿਆਂਗੇ ਤੇ ਉਸ ਨੂੰ ਕੁਝ ਦੇਰ 5 ਤੋਂ 7 ਮਿੰਟ ਤੱਕ ਢੱਕ ਕੇ ਫਿਰ ਬਰਿਆਨੀ ਜਿਹੜੀ ਹੈ ਉਹ ਤਿਆਰ ਹੋ ਜਾਏਗੀ। ਵੈਜੀਟੇਬਲ ਬਰਿਆਨੀ ਬਣਾਉਣ ਦਾ ਤਰੀਕਾ ਬੜਾ ਸੌਖਾ ਹੈ, ਤੁਹਾਨੂੰ ਸਾਰਿਆਂ ਨੂੰ ਆ ਜਾਏਗਾ, ਇਹ ਲਿਸਟਾਂ ਲਿਖਣ ਦੀ ਲੋੜ ਨਹੀਂ। ਪਹਿਲਾਂ ਅਸੀਂ ਬਣਾ ਚੁੱਕੇ ਹਾਂ ਮਟਨ ਬਿਰਿਆਨੀ, ਅਸੀਂ ਬਣਾ ਚੁੱਕੇ ਹਾਂ ਚਿਕਨ ਬਿਰਿਆਨੀ। ਸੋ ਇਹ ਹੈ ਉਹਦੀ ਰੈਸਪੀ। ਅਸੀਂ ਹੁਣ ਪਹਿਲੇ ਸਬਜ਼ੀਆਂ ਕੁੱਕ ਕਰਾਂਗੇ, ਤੋ ਸਬਜ਼ੀਆਂ ਬਣਾ ਕੇ ਅਸੀਂ ਚਾਵਲਾਂ 'ਚ ਪਾਣੀਆਂ, ਤਾਂ ਫਿਰ ਵੈਜੀਟੇਬਲ ਬਰਿਆਨੀ ਬਣੇਗੀ। ਉਹ ਸਬਜ਼ੀਆਂ ਬਣਾਉਣ ਲਈ ਅਸੀਂ ਇਹਦੇ ਵਿੱਚ ਪਾਇਆ ਕੋਈ 150 ਗ੍ਰਾਮ ਤੇਲ ਸਰ੍ਹੋਂ ਦਾ, ਔਰ ਕਿਉਂਕਿ ਅਸੀਂ ਬਣਾਉਣਾ ਬਰਿਆਨੀ, ਤੋ ਚਾਵਲ ਹੈਗੇ 250 ਗ੍ਰਾਮ, ਤੇ ਉਹ ਕਾਫੀ ਉਹਨਾਂ ਨੂੰ ਤੇਲ ਦੀ ਜ਼ਰੂਰਤ ਪਏਗੀ। ਸਭ ਤੋਂ ਪਹਿਲੇ ਪਾਉਂਦੇ ਹਾਂ ਅਸੀਂ, ਇਹਦੇ 'ਚ ਪਾਉਂਦੇ ਹਾਂ ਅਸੀਂ ਪਿਆਜ਼। ਪਿਆਜ਼ ਜਿਹੜੇ ਅਸੀਂ ਬਹੁਤੇ, ਤੁਸੀਂ ਆਪਣੀ ਦੋ ਤਿੰਨ ਪਿਆਜ਼ ਪਾ ਸਕਦੇ ਹੋ ਪਾਈਆ ਚਾਵਲਾਂ 'ਚ। ਇਹਨਾਂ ਨੂੰ ਹੁਣ ਅਸੀਂ ਥੋੜ੍ਹੇ ਜਿਹੇ ਲਾਲ ਨਹੀਂ ਕਰਾਂਗੇ, ਪਰ ਇਹਨਾਂ ਨੂੰ ਅਸੀਂ ਥੋੜ੍ਹੇ ਥੋੜ੍ਹੇ ਕੱਚੇ ਰੱਖਾਂਗੇ, ਕਿਉਂਕਿ ਪੁਲਾਓ 'ਚ ਪੈਣੇ, ਯਾਨੀ ਬਿਰਿਆਨੀ 'ਚ ਪੈਣੇ। ਸੋ ਇਸ ਨੂੰ ਅਸੀਂ 2-3 ਮਿੰਟ ਪਕਾਵਾਂਗੇ। ਫਿਰ ਇੱਥੇ ਮੈਂ ਦੱਸ ਦੇਣਾ ਚਾਹੁੰਦਾ, ਕਿਉਂਕਿ ਜਿਹੜੀਆਂ ਮਸ਼ਰੂਮ ਹਨ ਉਹ ਤੁਹਾਨੂੰ ਪਹਿਲੇ 4-5 ਸੀਟੀਆਂ ਕੁੱਕਰ ਵਿੱਚ ਲਵਾਉਣੀਆਂ ਪੈਣੀਆਂ। ਮਸ਼ਰੂਮ ਨਹੀਂ ਪੱਕਦੀਆਂ ਇਸ ਤਰ੍ਹਾਂ ਬਿਰਿਆਨੀ 'ਚ। ਪਹਿਲੇ ਉਹਨਾਂ ਨੂੰ ਪਕਾ ਲਓ, ਪਕਾ ਕੇ ਉਹਨਾਂ ਨੂੰ ਜਦੋਂ ਅਸੀਂ ਬਿਰਿਆਨੀ ਦੀ ਇਹ ਰੈਸਪੀ ਬਣਾਵਾਂਗੇ, ਤਰੀ ਤਿਆਰ ਕਰਾਂਗੇ, ਇਹਦੇ ਵਿੱਚ ਅਸੀਂ ਪਕਾ ਕੇ ਪਾਣੀਆਂ। ਤੋ ਚਾਵਲਾਂ ਬਾਰੇ ਵੀ ਮੈਂ ਤੁਹਾਨੂੰ ਦੱਸ ਦਿਆਂ, ਕੋਈ ਵੀ ਬਾਸਮਤੀ ਚਾਵਲ ਲੈ ਲਓ ਜਾਂ ਪਰਮਲ ਲੈ ਲਓ, ਜੋ ਵੀ ਚਾਵਲ ਦੀ ਵੈਰਾਈਟੀ ਤੁਸੀਂ ਖਾਣੀ ਪਸੰਦ ਕਰਦੇ ਹੋ ਉਹ ਲਓ, ਪਰ ਉਹਨੂੰ 1 ਘੰਟਾ 2 ਘੰਟਾ ਪਹਿਲੇ ਪਾਣੀ 'ਚ ਭਿਓ ਦਿਓ ਉਸ ਨੂੰ। ਫਿਰ ਜਿਹੜਾ ਤੁਸੀਂ ਚਾਵਲਾਂ ਨੂੰ ਬੋਇਲ ਕਰਨਾ ਹੈ, ਉਹ ਸਿਰਫ 50-60% ਪਕਾਉਣਾ ਹੈ, 40% ਤੁਸੀਂ ਚਾਵਲ ਕੱਚੇ ਰੱਖਣੇ। ਉਹ ਜਿਸ ਵੇਲੇ ਅਸੀਂ ਬਿਰਿਆਨੀ ਬਣਾਵਾਂਗੇ ਉਸ ਵਕਤ ਦਮ ਦਿਆਂਗੇ ਤੇ ਦਮ ਵਿੱਚ ਆਪਣੇ ਆਪ ਪੱਕ ਜਾਣ। ਇਹ ਪਿਆਜ਼ ਤਿਆਰ ਹੋ ਗਏ। ਹੁਣ ਇਹਦੇ 'ਚ ਪਾਵਾਂਗੇ ਅਸੀਂ ਜੀਰਾ, ਇਹ ਤੁਹਾਡੇ ਸਾਹਮਣੇ। ਇਹ ਪਾਵਾਂਗੇ 5-6 ਲੌਂਗ, ਇਹ ਪਾਵਾਂਗੇ ਮੋਟੀ ਇਲਾਚੀਆਂ, ਇਹ ਪਾਵਾਂਗੇ ਕਾਲੀ ਮਿਰਚ, ਇਹਦੇ 'ਚ ਥੋੜ੍ਹੀ ਜਿਹੀ ਪਾਵਾਂਗੇ ਦਾਲਚੀਨੀ ਦੇ ਟੁਕੜੇ ਔਰ ਇਹਦੇ 'ਚ ਪਾ ਦਿਆਂਗੇ ਛੋਟੀ ਇਲਾਚੀ 6-7। ਇਹ ਸਾਰਾ ਮਸਾਲਾ ਜਿਹੜਾ ਅਸੀਂ ਪਾਤਾ। ਹੁਣ ਐਨੀਜ਼ ਸਟਾਰ, ਯਾਨੀ ਕਿ ਇਹ ਪਾਣੀਆਂ ਨੇ ਅਸੀਂ ਚੱਕਰੀਆਂ, ਇਹ ਚੱਕਰੀਆਂ ਪਾ ਤੀਆਂ। ਚੱਕਰੀਆਂ ਫਲੇਵਰ ਵੀ ਦੇਣਗੀਆਂ। ਸੋ ਇਹਦੇ ਵਿੱਚ ਅਸੀਂ ਪਾ ਦਿੱਤੀ ਦਾਲਚੀਨੀ, ਜੀਰਾ। ਹੁਣ ਅਸੀਂ ਇਹਦੇ 'ਚ ਪਾ ਦਿਆਂਗੇ ਟਮਾਟਰ ਦੀ ਪੇਸਟ। ਇਹ 5 ਮਿੰਟ 'ਚ ਪੱਕ ਜਾਏਗੀ ਟਮਾਟਰ ਦੀ ਪੇਸਟ। ਮਸਾਲੇ ਜਿਹੜੇ ਨੇ ਉਹ ਇਹਦੇ 'ਚ ਹੋ ਜਾਣਗੇ ਮਿਕਸ। ਇਹਦੇ 'ਚ ਪਾ ਦਿਆਂਗੇ ਥੋੜ੍ਹਾ ਜਿਹਾ ਅਦਰਕ। ਅਦਰਕ ਅਸੀਂ ਲੰਬਾ ਕੱਟਿਆ ਕਿਉਂਕਿ ਬਾਅਦ 'ਚ ਇਹਨੇ ਉੱਪਰ। ਇਹ ਥੋੜ੍ਹੀ ਜਿਹੀ ਹਰੀ ਮਿਰਚ, ਬਾਅਦ ਵਿੱਚ ਥੋੜ੍ਹੀ ਜਿਹੀ ਪਾਵਾਂਗੇ ਸਾਬਤ ਵੀ। ਇਹ ਪਾ ਦਿੰਦੇ ਹਾਂ ਥੋੜ੍ਹੀ ਦੇਗਚੀ ਮਿਰਚ, ਇਸ ਨੂੰ ਥੋੜ੍ਹਾ ਰੰਗ ਦੇਗੀ। ਜਿਤਨੀ ਦੇਰ ਮਸਾਲਾ ਤਿਆਰ ਹੁੰਦਾ ਹੈ, ਉਨੀ ਦੇਰ ਅਸੀਂ ਚਾਵਲ ਉਬਲਣੇ ਰੱਖ ਦਿੱਤੇ। ਇਹਨਾਂ ਨੂੰ ਅਸੀਂ 50-60% ਬੋਇਲ ਕਰਕੇ ਪਕਾ ਲੈਣਾ ਪਹਿਲੇ, ਫਿਰ ਬਣਾਣੀ ਹੈ, ਬਰਿਆਨੀ 'ਚ ਪਾਉਣੇ ਨੇ। ਤੋ ਇਹ ਅਸੀਂ ਜਿੰਨੀ ਦੇਰ ਮਸਾਲਾ ਤਿਆਰ ਹੁੰਦਾ, ਉਨੀ ਦੇਰ ਚਾਵਲ ਵੀ ਉਬਲਣੇ ਰੱਖ। ਮਸਾਲਾ ਤਿਆਰ ਹੋ ਗਿਆ। ਹੁਣ ਇਹਦੇ 'ਚ ਪਾ ਲੈਂਦੇ ਹਾਂ ਅਸੀਂ ਹਲਦੀ। ਅਸੀਂ 1.5 ਚਮਚ ਹਲਦੀ ਪਾ ਲਈ ਹੈ। ਹੁਣ ਇਹਦੇ 'ਚ ਪਾਉਂਦੇ ਹਾਂ ਨਮਕ। ਇਹਦੇ ਵਿੱਚ ਹੁਣ ਅਸੀਂ ਪਾ ਰਹੇ ਹਾਂ ਲਸਣ ਦੀ ਪੇਸਟ। ਤੋ ਦੂਜੇ ਪਾਸੇ ਸਾਡੇ ਚਾਵਲ ਉਬਲ ਰਹੇ ਨੇ। ਇਹ ਸਾਡੀ ਗ੍ਰੇਵੀ ਤਿਆਰ ਹੋ ਗਈ ਹੈ। ਹੁਣ ਇਸ ਗ੍ਰੇਵੀ ਵਿੱਚ ਅਸੀਂ ਪਾਵਾਂਗੇ ਸਬਜ਼ੀਆਂ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ ਕਿ ਇਹ ਜਿਹੜੀਆਂ ਮਸ਼ਰੂਮ ਹਨ, ਇਹ ਅਸੀਂ ਪਹਿਲੇ ਬੋਇਲ ਕਰ ਲਈਆਂ। ਤੁਸੀਂ ਕਹੋਗੇ ਵੀ ਇਹਨਾਂ ਦਾ ਰੰਗ ਬਦਲ ਗਿਆ। ਜਦੋਂ ਇਹਨਾਂ ਨੂੰ ਬੋਇਲ ਕੀਤਾ, ਇਹਨਾਂ ਦਾ ਰੰਗ ਬਦਲ ਜਾਂਦਾ। ਸੋ ਹੁਣ ਪਾਵਾਂਗੇ ਮਸ਼ਰੂਮ।
ਇਹ ਪਾ ਰਹੇ ਹਾਂ ਮਟਰ, ਇਹ ਪਾ ਰਹੇ ਹਾਂ ਅਸੀਂ ਗਾਜਰਾਂ, ਔਰ ਇਹ ਅਸੀਂ ਸਾਬਤ ਸਿੱਟ ਦਿਆਂਗੇ। ਤੁਸੀਂ ਕੱਟ ਕੇ ਪਸੰਦ ਕਰੋਗੇ ਖਾ ਲਓ, ਨਹੀਂ ਤੇ ਇਹਨਾਂ ਨੂੰ ਇਹਦੇ 'ਚ ਹੁਣ ਅਸੀਂ ਪਾ ਦਿੰਦੇ ਹਾਂ। ਇਹ ਅਸੀਂ ਪਨੀਰ ਪਾ ਰਹੇ ਹਾਂ। ਇਹ ਸਾਡੀ ਸਮਾਨ ਤਿਆਰ ਹੋ ਗਿਆ। ਇਹ ਅਸੀਂ ਪਾ ਰਹੇ ਹਾਂ ਪੁਦੀਨਾ। ਸੋ ਇਹ ਸਾਡੀ ਸਬਜ਼ੀ ਤਿਆਰ ਹੈ। ਇਹਨੂੰ ਹੁਣ ਥੋੜ੍ਹਾ ਜਿਹਾ ਪਕਾਉਣਾ ਹੈ ਅਸੀਂ। ਇਹਦੇ 'ਚ ਹੁਣ ਪਾਵਾਂਗੇ, ਇਹਦੇ 'ਚ ਅਸੀਂ ਪਾਣੀ ਪਾ ਦਈਏ ਤਾਂ ਜੇ ਗਾਜਰਾਂ ਤੇ ਮਟਰ ਵੀ ਪੱਕ ਜਾਣ। ਫਲੇਮ ਫੁੱਲ ਕਰਤਾ ਅਸੀਂ। ਤੁਸੀਂ ਦੇਖ ਸਕਦੇ ਹੋ ਕਿੰਨਾ ਖੂਬਸੂਰਤ ਰੰਗ ਨਿਕਲਿਆ ਔਰ ਦੇਖ ਕੇ ਕਿੰਨੀ ਟੇਸਟੀ ਹੈ ਵੈਜੀਟੇਬਲ ਬਰਿਆਨੀ ਦੀ ਜਿਹੜੀ ਅਸੀਂ ਤਿਆਰ ਕੀਤੀ ਹੈ ਗ੍ਰੇਵੀ ਤੇ ਸਬਜ਼ੀਆਂ। ਇਹਦੇ ਵਿੱਚ ਗਾਜਰ ਤੇ ਮਟਰ ਪੱਕਣ 'ਚ ਥੋੜ੍ਹਾ ਜਿਹਾ ਟਾਈਮ ਲੈਣਗੇ, ਇਸ ਕਰਕੇ ਅਸੀਂ ਇਸ ਨੂੰ ਪਕਾਉਂਦੇ ਹਾਂ। ਇਸ ਵੇਲੇ ਫੁੱਲ ਹੀਟ 'ਤੇ ਹੈ, ਅੱਗ ਫੁੱਲ ਹੀਟ 'ਤੇ ਹੈ। ਤਰੀ ਤਿਆਰ ਹੋ ਰਹੀ ਹੈ, ਗ੍ਰੇਵੀ ਬਣ ਰਹੀ ਹੈ। ਇਸ ਗ੍ਰੇਵੀ 'ਚ ਬਣਨਾ ਹੈ ਤੁਹਾਡਾ। ਇਹਨੂੰ ਥੋੜ੍ਹਾ ਢੱਕ ਦਿੰਦੇ ਹਾਂ ਤਾਂ ਜੇ ਗਾਜਰਾਂ ਤੇ ਮਟਰ ਪੱਕ ਜਾਣ। ਇਹ ਅਸੀਂ ਢੱਕਣ ਲੱਗੇ ਹਾਂ। ਇਹ ਅਸੀਂ ਕਾਜੂ ਪਾ ਦਿੰਦੇ ਹਾਂ, ਥੋੜ੍ਹੇ ਜਿਹੇ ਕਾਜੂ ਪੱਕ ਜਾਣਗੇ। ਸਬਜ਼ੀਆਂ ਦੇਖ ਲਓ ਫੁੱਲ ਉਬਲ ਰਹੀਆਂ। ਮੇਵਾ ਪਹਿਲੇ ਪਾ ਦਿੰਦੇ ਹਾਂ, ਬਾਕੀ ਮੇਵਾ ਅਸੀਂ ਜਦੋਂ ਚਾਵਲਾਂ ਦੀਆਂ ਤਹਿਆਂ ਲਾਵਾਂਗੇ ਉਹਨਾਂ ਵਿੱਚ ਪਾਵਾਂਗੇ ਤਾਂ ਜੋ ਸਭ ਜਗ੍ਹਾ ਫੈਲ ਜਾਏ। ਹੁਣ ਅਸੀਂ ਪਾਉਣ ਲੱਗੇ ਹਾਂ ਥੋੜ੍ਹਾ ਜਿਹਾ ਗਰਮ ਮਸਾਲਾ।
ਤੁਸੀਂ ਮਸਾਲੇ ਆਪਣੀ ਟੇਸਟ ਮੁਤਾਬਕ ਪਾ ਸਕਦੇ ਹੋ, ਮਸਾਲਿਆਂ 'ਤੇ ਕੋਈ ਪਾਬੰਦੀ ਨਹੀਂ। ਕੋਈ ਤੇਜ਼ ਖਾਂਦਾ ਉਹ ਜ਼ਿਆਦਾ ਪਾ ਸਕਦਾ, ਕੋਈ ਥੋੜ੍ਹਾ ਖਾਂਦਾ ਤਾਂ ਉਹ ਘੱਟ ਪਾ ਸਕਦਾ। ਇਹ ਤੁਹਾਡੀ ਜਿਹੜੀ ਇਹ ਸਟਾਕ ਤਿਆਰ ਹੋਇਆ, ਇਹਦੇ ਸਭ ਕੁਛ ਹੈ। ਇਸ ਨੂੰ ਹੁਣ ਅਸੀਂ ਪਾਵਾਂਗੇ ਚਾਵਲਾਂ 'ਚ। ਚਾਵਲਾਂ 'ਚ ਪਾਉਣ ਤੋਂ ਪਹਿਲੇ ਮੈਂ ਤੁਹਾਨੂੰ ਇਹਨੂੰ ਸ਼ਿਫਟ ਕਰਾਂਗੇ, ਕਿਉਂਕਿ ਇਹ ਤਿਆਰ ਹੈ। ਹੁਣ ਚਾਵਲਾਂ ਵਾਲਾ ਭਾਂਡਾ ਇੱਥੇ ਰੱਖਾਂਗੇ। ਚਾਵਲ ਪਾਉਣ ਤੋਂ ਪਹਿਲੇ ਇਹਦੇ ਥੱਲੇ ਅਸੀਂ ਥੋੜ੍ਹੀ ਜਿਹੀ ਇਹ ਪਾ ਦਿਆਂਗੇ। ਇਹ ਚਾਵਲ ਅਸੀਂ ਬੋਇਲ ਕਰ ਲਏ ਸੀ, ਤੁਸੀਂ ਦੇਖ ਰਹੇ ਹੋ। ਇਹ 50 ਤੋਂ 60% ਪੱਕੇ ਹੋਏ ਹਨ ਚਾਵਲ, ਇਹ ਪਾ ਦਿੱਤੇ ਨੇ ਅਸੀਂ। ਇਹਦੇ ਉੱਤੇ ਹੁਣ ਅਸੀਂ ਥੋੜ੍ਹੇ ਥੋੜ੍ਹੇ ਮੇਵੇ ਪਾ ਦਿਆਂਗੇ ਸਭ ਜਗ੍ਹਾ। ਇਹਦੇ ਉੱਤੇ ਫਿਰ ਅਸੀਂ ਪਾਵਾਂਗੇ ਸਬਜ਼ੀਆਂ। ਇਹ ਬਰਿਆਨੀ ਹੁਣ ਇਹਨੂੰ ਅਸੀਂ ਢੱਕ ਦਿਆਂਗੇ। ਹੁਣ ਇਸ ਦੀ ਦਮ 'ਤੇ ਬਣਨਾ ਇਹਨਾਂ ਨੇ। ਚਾਵਲ ਪੱਕੇ ਹੋਏ 50-60%। ਹੁਣ ਇਹਦੇ ਅੰਦਰ ਜੋ ਭਾਫ ਪੈਦਾ ਹੋਏਗੀ, ਉਸ ਭਾਫ ਨਾਲ ਸਾਡਾ ਚਾਵਲ ਬਣ ਜਾਣਗੇ। ਅਸੀਂ ਬੜੀ ਲੋ ਅੱਗ ਕਰਤੀ ਹੈ, ਗੈਸ ਨੂੰ ਕਾਫੀ ਲੋ ਕਰਤਾ, ਤੁਸੀਂ ਕਹਿ ਸਕਦੇ ਹੋ ਸਿਮ 'ਤੇ ਇਹ ਹੁਣ ਬਣ ਰਹੀ ਹੈ। ਇਹ ਬਰਿਆਨੀ ਤਿਆਰ ਹੋ ਗਈ ਹੈ, ਵੈਜੀਟੇਬਲ ਬਰਿਆਨੀ। ਤੁਸੀਂ ਦੇਖ ਰਹੇ ਹੋ ਕਿੰਨਾ ਖੂਬਸੂਰਤ ਰੰਗ ਨਿਕਲਿਆ। ਹੁਣ ਇਹਦੇ 'ਚ ਪਾਉਣਾ ਹੈ ਅਸੀਂ ਪੁਦੀਨਾ। ਅਸੀਂ ਧਨੀਆ ਹਰਾ ਨਹੀਂ ਪਾ ਰਹੇ ਕਿਉਂਕਿ ਪੁਦੀਨਾ ਸਾਡੇ ਕੋਲ ਘਰ ਦਾ ਆਪਣਾ ਹੈਗਾ, ਇਸ ਲਈ ਅਸੀਂ ਇਹ ਪੁਦੀਨਾ ਪਾ ਰਹੇ ਹਾਂ। ਹਾਂਜੀ, ਔਰ ਇਹਦੇ ਵਿੱਚ ਅਸੀਂ ਪਾਵਾਂਗੇ ਕੇਵੜਾ। ਇਹ ਕੇਵੜਾ, ਇਹ ਤੁਸੀਂ ਦੇਖ ਸਕਦੇ ਹੋ, ਕੇਵੜੇ ਨਾਲ ਫਲੇਵਰ ਬਣਦਾ ਹੈ ਇਸ ਦਾ। ਹੁਣ ਅਸੀਂ ਕੇਵੜੇ ਦਾ ਪਾਣੀ ਪਾਉਂਦੇ ਹਾਂ ਇਹਦੇ ਵਿੱਚ, ਔਰ ਉਸ ਨੂੰ ਪਹਿਲੇ ਅਸੀਂ ਕੱਢ ਲੈਂਦੇ ਹਾਂ ਕਟੋਰੀ 'ਚ, ਤਾਂ ਜੇ ਸਾਨੂੰ ਪਾਉਣ 'ਚ ਸੌਖ ਰਹੇ। ਸ਼ੀਸ਼ੀ 'ਚ ਜ਼ਿਆਦਾ ਘੱਟ ਵੱਧ ਪੈ ਜਾਂਦਾ, ਇਸ ਕਰਕੇ ਤੁਸੀਂ ਵਰਤੋਂ ਕਰੋ। ਇਹ ਪਾਤਾ ਕੇਵੜਾ। ਹੁਣ ਕੇਵੜੇ ਦਾ ਫਲੇਵਰ ਬਣੇਗਾ ਔਰ ਤੁਸੀਂ ਦੇਖ ਲਿਆ। ਹੁਣ ਅਸੀਂ ਇਸ ਨੂੰ ਕੱਢ ਕੇ ਡਿਸਪਲੇ ਲਈ ਪਾਉਂਦੇ ਹਾਂ। ਇੱਥੇ ਇੱਕ ਖਾਸ ਖਿਆਲ ਰੱਖਣਾ ਹੈ, ਚਾਵਲ ਪਹਿਲੇ 50 ਤੋਂ 60% ਬੋਇਲ ਕਰਕੇ ਕੁੱਕ ਕਰ ਲੈਣੇ ਔਰ ਇਹ ਖਿਆਲ ਰੱਖਣਾ ਹੈ ਕਿ ਬਿਲਕੁਲ ਉਬਾਲ ਕੇ ਚਾਵਲ ਤਿਆਰ ਕਰਕੇ ਨਹੀਂ ਪਾਣੇ, ਇਹ ਚੇਤਾਵਨੀ ਹੈ। ਬਾਕੀ ਸਬਜ਼ੀਆਂ ਜਿਹੜੀਆਂ ਸੀਜ਼ਨ 'ਚ ਮਿਲਦੀਆਂ ਉਹਨਾਂ 'ਚੋਂ ਕੋਈ ਵੀ ਸਬਜ਼ੀਆਂ ਤੁਸੀਂ ਲੈ ਸਕਦੇ ਹੋ। ਜ਼ਰੂਰੀ ਨਹੀਂ ਜੋ ਸਬਜ਼ੀਆਂ ਅਸੀਂ ਪਾਈਆਂ ਉਹੀ ਪਾਓ, ਤੁਸੀਂ ਆਪਣੇ ਟੇਸਟ ਮੁਤਾਬਕ ਵੀ ਸਬਜ਼ੀਆਂ ਪਾ ਸਕਦੇ ਹੋ। ਇਹਦੇ 'ਚ ਆਲੂ ਵੀ ਪੈ ਸਕਦੇ, ਇਹਦੇ 'ਚ ਗੋਭੀ ਵੀ ਪੈ ਸਕਦੀ ਹੈ, ਇਹਦੇ 'ਚ ਬਰੋਕਲੀ ਵੀ ਪੈ ਸਕਦੀ ਹੈ, ਇਹਦੇ 'ਚ ਜਿਹੜੀਆਂ ਫਲੀਆਂ ਉਹ ਵੀ ਪੈ ਸਕਦੀਆਂ। ਸੋ ਤੁਸੀਂ ਸੀਜ਼ਨ ਦੀ ਜਿਹੜੀ ਤੁਹਾਨੂੰ ਸਬਜ਼ੀ ਚੰਗੀ ਲੱਗਦੀ ਹੈ, ਉਹਦੀ ਤੁਸੀਂ ਬਰਿਆਨੀ ਬਣਾ ਸਕਦੇ ਹੋ, ਵੈਜੀਟੇਬਲ ਬਰਿਆਨੀ। ਇਹ ਹੁਣ ਤਿਆਰ ਹੈ ਅਤੇ ਇਸ ਦੀ ਹੁਣ ਅਸੀਂ ਫਾਈਨਲ ਜੋ ਡਿਸਪਲੇ ਲਈ ਫੋਟੋ ਬਣਾਉਂਦੇ ਹਾਂ। ਸੋ ਇਹ ਹੈ ਵੈਜੀਟੇਬਲ ਬਰਿਆਨੀ, ਇਹਦੀ ਰੈਸਪੀ ਤੁਹਾਨੂੰ ਦੱਸੀ ਹੈ। ਇਹਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਰੰਗ ਕਿੰਨਾ ਸੋਹਣਾ ਨਿਕਲਿਆ। ਇਹ ਤੁਸੀਂ ਦੇਖ ਰਹੇ ਹੋ ਕਿ ਵੈਜੀਟੇਬਲ ਬਰਿਆਨੀ ਤਿਆਰ ਹੋ ਗਈ ਹੈ, ਕਿੰਨਾ ਸੋਹਣਾ ਰੰਗ ਨਿਕਲਿਆ, ਦੇਖਣ 'ਚ ਮੂੰਹ 'ਚ ਪਾਣੀ ਆ ਰਿਹਾ। ਔਰ ਇਹਦੇ ਵਿੱਚ ਇਸ ਨੂੰ ਹੁਣ ਤਿਆਰ ਹੈ। ਅੱਧੀ ਤੁਹਾਨੂੰ ਗੁਜ਼ਾਰਿਸ਼ ਹੈ, ਜੇਕਰ ਤੁਸੀਂ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਇਹ ਜੋ ਰੈਸਪੀ ਹੈ ਇਸ ਨੂੰ ਆਪਣੇ ਮਿੱਤਰਾਂ ਨਾਲ, ਰਿਸ਼ਤੇਦਾਰਾਂ ਨਾਲ ਵੱਧ ਤੋਂ ਵੱਧ ਸ਼ੇਅਰ ਕਰੋ। ਅਸੀਂ ਤੁਹਾਡੇ ਸਹਿਯੋਗ ਬਸ ਇਤਨਾ ਹੀ ਮੰਗਦੇ ਹਾਂ ਕਿ ਸਾਡੀਆਂ ਵੀਡੀਓ ਤੁਸੀਂ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ। ਇਹ ਸੀ ਰੈਸਪੀ ਵੈਜੀਟੇਬਲ ਬਰਿਆਨੀ ਦੀ। ਧੰਨਵਾਦ, ਫੇਰ ਆਵਾਂਗੇ। ਸਤਿ ਸ੍ਰੀ ਅਕਾਲ।